ਸਰ, ਅੱਜ ਦੇ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਸ ਤਰ੍ਹਾਂ ਵੀ ਜਿਹੜੀ ਅੱਜ ਹਲਕਾ ਵਿਧਾਨ ਸਭਾ ਫਿਲੌਰ ਦੇ ਪਿੰਡ ਜਿਹੜਾ ਨੰਗਲ ਆ, ਬਿਲਕੁਲ ਸ਼ਹਿਰ ਦੇ ਨਾਲ ਆ, ਉੱਥੇ ਸਾਡੇ ਰਹਿਬਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਸਟੈਚੂ ਆ। ਉਸ ਸਟੈਚੂ ਤੇ ਜਿਹੜੇ ਅੱਜ ਖਾਲਿਸਤਾਨੀ ਨਾਅਰੇ ਲਿਖੇ ਗਏ ਆ ਔਰ ਉੱਥੇ ਜਿਹੜੇ ਹੈਗੇ ਆ ਪਾਰਟੀ ਦੇ ਵੱਖ-ਵੱਖ ਜਿਹੜੇ ਹੈਗੇ ਆ ਝੰਡੇ ਜਿਹੜੇ ਸੀਗੇ ਉਹ ਲਗਾਏ ਗਏ ਆ। ਔਰ ਮੈਂ ਤਾਂ ਇਹ ਗੱਲ ਕਹੂੰਗਾ, ਸਾਡੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਜਿਹੜੀ ਹੈਗੀ ਆ ਇਹ ਭਾਵਨਾ ਨੂੰ ਠੇਸ ਪਹੁੰਚਾਈ ਗਈ ਆ, ਕਿਉਂਕਿ ਦੇਖਿਆ ਕਿ ਆਪਾਂ ਭਾਰਤ ਦਾ ਜਿਹੜਾ ਸੰਵਿਧਾਨ ਆ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਲਿਖ ਕੇ ਇੱਕ ਵਿਲੱਖਣ ਤੇ ਅਮਿੱਟ ਛਾਪ ਛੱਡੀ ਆ। ਇਹ ਸੰਵਿਧਾਨ ਦੀ ਜਿਹੜੀ ਹੈਗੀ ਆ ਨਕਲ ਦੂਸਰੇ ਸੰਸਾਰ ਦੇ ਮੁਲਕ ਵੀ ਕਰ ਰਹੇ ਆ, ਇਸ ਨੂੰ ਅਡਾਪਟ ਕਰ ਰਹੇ ਆ, ਕਿਉਂਕਿ ਅੱਜ ਪੂਰੇ ਪੰਜਾਬ ਦੇ ਵਿੱਚ ਇੱਕ ਬਹੁਤ ਹੀ ਵਧੀਆ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਦੀ ਸੋਚ ਦੇ ਨਾਲ, ਸੈਕੂਲਰ ਸੋਚ ਦੇ ਨਾਲ ਬਹੁਤ ਹੀ ਵਧੀਆ ਜਿਹੜਾ ਹੈਗਾ ਉਹ ਰਾਜ ਪ੍ਰਥਾ ਚੱਲ ਰਹੀ ਹੈਗੀ ਆ। ਇਹ ਕੋਝੀਆਂ ਹਰਕਤਾਂ ਵਾਲੇ ਲੋਕ ਜਿਹੜੇ ਹਨ, ਉਹ ਉਸ ਨੂੰ ਢਾਹ ਲਾਉਣੀ ਚਾਹੁੰਦੇ ਆ। ਮੈਂ ਹਲਕਾ ਵਿਧਾਨ ਸਭਾ ਫਿਲੌਰ ਦਾ ਸੇਵਾਦਾਰ ਹੋਣ ਦੇ ਨਾਤੇ ਉਹਨਾਂ ਲੋਕਾਂ ਨੂੰ ਅਪੀਲ ਕਰਦਾ ਆ, ਮੈਂ ਕਹਿੰਦਾ ਸੰਸਾਰ ਵਿੱਚ ਵਸਦੇ ਲੋਕਾਂ ਨੂੰ ਅਪੀਲ ਕਰਦਾ ਆ ਕਿ ਆਓ ਆਪਾਂ ਆਪਣੀ ਜਿਹੜੀ ਆ ਸਾਂਝ ਜਿਹੜੀ ਆ ਇਸ ਨੂੰ ਜਿਹੜਾ ਮਜ਼ਬੂਤ ਕਰੀਏ। ਇਹ ਜਿਹੜੀਆਂ ਕੋਝੀਆਂ ਹਰਕਤਾਂ ਤੇ ਲੋਕ ਉਤਰੇ ਆ, ਉਹਨਾਂ ਨੂੰ ਆਪਾਂ ਜਿਹੜੀ ਆ ਭਾਜ ਦਈਏ, ਤਾਂ ਕਿ ਜਿਹੜਾ ਹੈਗਾ ਜਦੋਂ ਆਪਾਂ ਇਹਨਾਂ ਦੀ ਕੋਈ ਗੱਲ ਮੰਨਾਂਗੇ ਨਾ, ਤਾਂ ਲੋਕ ਇਹ ਆਪਣੇ ਆਪ ਹੀ ਪਿੱਛੇ ਹਟ ਜਾਣਗੇ। ਸੋ ਮੈਂ ਫੇਰ ਹਲਕੇ ਵਿਧਾਨ ਸਭਾ ਫਿਲੌਰ ਦਾ ਸੇਵਾਦਾਰ ਹੋਣ ਦੇ ਨਾਤੇ
ਸਰ, ਜਿਹੜੇ ਅੰਬੇਦਕਰ ਸੈਨਾ ਦੇ ਨਾਲ ਜੁੜੇ ਆ, ਅੰਬੇਦਕਰ ਸੋਚ ਦੇ ਨਾਲ ਜੁੜੇ ਆ, ਉਸ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਸਾਰੇ ਜਿੰਨੇ ਵੀ ਅੰਬੇਡਕਰ ਸੋਚ ਦੇ ਜਿੰਨੇ ਵੀ ਅਨੁਯਾਈ ਆ, ਅਸੀਂ ਵੀ ਮਿਸ਼ਨਰੀ ਆ, ਅੰਬੇਡਕਰ ਸੋਚ ਤੋਂ ਆ, ਅਸੀਂ ਵੀ ਦਲਿਤ ਪਰਿਵਾਰਾਂ ਦੇ ਨਾਲ ਜੁੜੇ ਆ। ਇਹ ਸਾਡੇ ਰਹਿਬਰ ਨੇ, ਮੈਂ ਪਹਿਲਾਂ ਹੀ ਕਹਿ ਚੁੱਕਾ ਆ, ਉਹ ਸਾਰੇ ਹੀ ਜਿਹੜੀਆਂ ਸੰਸਥਾਵਾਂ, ਜਿਹੜੇ ਸਾਡੇ ਸਾਰੇ ਵੀ ਭਾਈਚਾਰੇ ਆ, ਪ੍ਰਧਾਨ ਜੀ ਦੇ ਸਾਰੇ ਅਸੀਂ ਖੜ੍ਹੇ ਸੀਗੇ। ਅਸੀਂ ਸਾਰੇ ਜਿਹੜਾ ਹੈਗਾ ਏਕੇ ਦੇ ਸਬੂਤ ਵਿੱਚ ਆ। ਕਿਸੇ ਨੇ ਵੀ ਕੋਈ ਇੱਦਾਂ ਦੀ ਜਿਹੜੀ ਹੈਗੀ ਆ ਉਹ ਗੱਲ ਨਹੀਂ ਕਰਨੀ ਹੈਗੀ ਆ। ਅਸੀਂ ਆਪਸੀ ਭਾਈਚਾਰਕ ਸਾਂਝ ਜਿਹੜੀ ਆ ਬਣਾ ਕੇ ਰੱਖਣੀ ਹੈ।